ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਗੁਰੂ ਮਹਾਰਾਜ ਕਿਰਪਾ ਕਰੇ ਸ਼੍ਰੀ ਨਨਕਾਣਾ ਸਾਹਿਬ ਦੀ ਉਸ ਪਵਿੱਤਰ ਧਰਤੀ ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਨਮ ਲਿਆ ਤੇ ਉਹ ਧਰਤੀ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ ਉਸ ਧਰਤੀ ਦਾ ਨਾਮ ਨਨਕਾਣਾ ਸਾਹਿਬ ਜਿੱਥੇ ਬਾਬੇ ਨਾਨਕ ਨੇ ਨਾ ਕੋਈ Hindu ਨਾ Musalman ਦਾ ਸੁਨੇਹਾ ਦਿੱਤਾ ਸੀ ਉੱਥੇ ਸੁਨੇਹਾ ਦਿੱਤਾ ਸੀ ਇਨਸਾਨੀਅਤ ਦਾ ਰੱਬ ਦੀ ਭਗਤੀ ਦਾ ਤੇ ਸਾਧ ਸੰਗਤ ਜੀ ਅੱਜ ਵੀ ਉੱਥੇ ਹੀ ਇੱਕ ਅਨਹਦ ਤੋਂ ਵੱਜਦੀ ਆ ਇੱਕ ਪਵਿੱਤਰ ਧਰਤੀ ਦੇ ਉੱਪਰ ਇੱਕ ਛੋਟਾ ਜਿਹਾ ਮੁਸਲਿਮ ਪਰਿਵਾਰ ਰਹਿੰਦਾ ਸੀ ਰਹਿਮ ਅਲੀ ਤੇ ਉਸ ਦੀ ਪਤਨੀ ਫਾਤਿਮਾ ਤੇ ਉਹਨਾਂ ਦੀ ਇਕੱਲੀ लाਡਲੀ ਧੀ ਅਬੀਦਾ ਤੇ ਉਹਨਾਂ ਦੇ ਨਾਲ ਜੋ ਚਮਤਕਾਰ ਹੋਇਆ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਇਹ ਜਾਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਬਣੀ ਰਿਓ ਵੀਡੀਓ ਤੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਬੰਝਾ ਨਾ ਰਹਿ ਜਾਵੇ ਜਿਆਦਾ देर ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਆਪਣੀ ਰਸਨਾ ਨੂੰ ਪਵਿੱਤਰ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅਬੀਦਾ ਇੱਕ ਸੋਹਣੀ ਤੇ ਇੱਕ ਮਾਸੂਮ ਬੱਚੀ ਸੀ ਉਹ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੁਸ਼ ਰਹਿੰਦੀ ਸੀ ਆਪਣੇ ਮਾਤਾ ਪਿਤਾ ਉਸਨੂੰ ਬਹੁਤ ਪਿਆਰ ਕਰਦੀ ਸੀ ਪਰ ਕੁਦਰਤ ਦਾ ਪਤਾ ਨਹੀਂ ਕਿ ਕੁਦਰਤ ਕਿਹੜੇ ਵੇਲੇ ਆਪਣਾ ਜੋ ਹੈ ਕਹਿਰ ਢਾਉਣ ਲੱਗ ਜਾਂਦੀ ਹੈ ਅਚਾਨਕ ਉਸਨੂੰ ਇੱਕ ਅਜੇਹੀ ਅਜੀਬ ਬਿਮਾਰੀ ਲੱਗ ਗਈ ਜਿਸ ਦਾ ਕੋਈ ਇਲਾਜ ਨਾ ਮਸਜਿਦਾਂ ਦੇ ਵਿੱਚ ਮਿਲਿਆ ਨਾ ਦਵਾਖਾਨਿਆਂ ਦੇ ਵਿੱਚ ਮਿਲਿਆ ਵੱਡੇ ਵੱਡੇ ਮੌਲਵੀਆਂ ਦੇ ਕੋਲੋਂ ਵੱਡੇ ਵੱਡੇ ਹਕੀਮਾਂ ਦੇ ਕੋਲੋਂ ਵੱਡੇ ਵੱਡੇ ਵੈਦਾਂ ਦੇ ਕੋਲੋਂ ਡਾਕਟਰਾਂ ਦੇ ਕੋਲੋਂ ਉਹਨਾਂ ਨੇ ਦਵਾਈਆਂ ਲਈਆਂ ਟੂਨੇ ਟੋਟਕੇ ਕਰਵਾਏ ਝਾੜੂ ਕਰਵਾਏ ਅਤੇ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਸੁਧਾਰ ਉਸ ਦੇ ਸਰੀਰ ਦੇ ਵਿੱਚ ਨਾ ਆਉਣ ਲੱਗਿਆ ਉਸ ਦੇ ਸਰੀਰ ਨੂੰ ਇੱਕ ਅਜੇਹੇ ਦਰਦਾਂ ਨੇ ਘੇਰ ਲਿਆ ਸੀ ਕਿ ਉਹ ਦਿਨ ਰਾਤ ਘਰੌਂਦੀ ਰਹਿੰਦੀ ਹਾਲਤ ਐਨੀ ਨਾਜ਼ੁਕ ਹੋ ਗਈ ਕਿ ਉਮੀਦ ਦੀਆਂ ਰੌਸ਼ਨੀਆਂ ਵੀ ਬੁਝਣ ਲੱਗੀਆਂ ਇੱਕ ਰਾਤ ਜਦ ਆਕਾਸ਼ ਤੇ ਚੰਨ ਦੀ ਰੋਸ਼ਨੀ ਥਰ-ਥਰ ਕੰਬ ਰਹੀ ਸੀ ਤਾਂ ਅਬੀਦਾ ਨੇ ਛੱਤ ਉੱਪਰ ਬੈਠ ਕੇ ਨਨਕਾਣਾ ਸਭ ਵੱਲ ਤੱਕਿਆ ਉਥੋਂ ਅਸਥਾਨ ਦੀ ਚਮਕਦੀ ਬਲੌਰੀ ਰੋਸ਼ਨੀ ਨਾਲ ਵਾਹਿਗੁਰੂ ਵਾਹਿਗੁਰੂ ਦੀ ਗੂੰਜ ਆ ਰਹੀ ਸੀ ਉਸ ਨੇ ਆਪਣੇ ਅੰਤਰ ਆਤਮਾ ਦੇ ਵਿੱਚ ਇੱਕ ਅਰਦਾਸ ਕੀਤੀ ਅਤੇ ਇਹ ਕਹਿ ਲੱਗੀ ਅਬੀਦਾ ਕਿ ਜੇ ਤੁਸੀਂ ਸੱਚਮੁੱਚ ਸਬਦੇ ਹੋ ਤਾਂ ਮੈਨੂੰ ਵੀ ਠੀਕ ਕਰ ਦਿਓ ਉਸ ਦੀ ਮਾਂ ਨੇ ਹੌਲੀ ਨਾਲ ਪੁੱਛਿਆ ਕੀ ਚਾਹੀਦਾ ਹੈ ਬੇਟੀ ਤਾਂ ਅਬੀਦਾ ਹੌਲੀ ਆਵਾਜ਼ ਵਿੱਚ ਬੋਲੀ ਕਿ ਮੈਂ ਚਾਹੁੰਨੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਘਰ ਦੇ ਵਿੱਚ ਆਉਣ ਪਿਤਾ ਰਹਿਮ ਅਲੀ ਪਹਿਲਾਂ ਤਾਂ ਪਰ ਕਿਹਾ ਪਰ ਉਸਨੇ ਸੋਚਿਆ ਕਿ ਸੱਚਾ ਰੱਬ ਤਾਂ ਹਰ ਰੂਪ ਵਿੱਚ ਮਿਲ ਸਕਦਾ ਹੈ ਉਹ ਗੁਰਦੁਆਰਾ ਨਨਕਾਣਾ ਸਾਹਿਬ ਗਿਆ ਤੇ ਉੱਥੇ ਸੇਵਾ ਕਰ ਰਏ ਗ੍ਰੰਥੀ ਬਲਵੀਰ ਸਿੰਘ ਨੇ ਉਸ ਦੀ ਸਾਰੀ ਗੱਲ ਸੁਣੀ ਵਲਸਨ ਇਹ ਸਭ ਕੁਝ ਦੱਸ ਦੁੱਤਾ ਕਿ ਮੇਰੀ ਬੇਟੀ ਜੋ ਹੈ ਉਹ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਹੈ ਉਸਦੇ ਸਰੀਰ ਦੇ ਵਿੱਚ ਅਜੀਬ ਤਰੀਕੇ ਦਾ ਦਰਦ ਹੈ ਉਸ ਦਾ ਇਲਾਜ ਨਾ ਤਾਂ ਕਿਸੇ ਮੌਲਵੀਆਂ ਦੇ ਕੋਲ ਹੋਇਆ ਨਾ ਮਸਜਿਦਾਂ ਦੇ ਵਿੱਚ ਹੋਇਆ ਨਾ ਕਿਸੇ ਦਵਾਖਾਨਿਆਂ ਦੇ ਵਿੱਚ ਹੋਇਆ ਤੇ ਮੇਰੀ ਬੇਟੀ ਇੱਕ ਦਿਨ ਛੱਤ ਦੇ ਉੱਪਰ ਬੈਠੀ ਸੀ ਅਤੇ ਉਸਨੇ ਬੈਠੀ ਬੈਠੀ ਨੇ ਦਰਬਾਰ ਸਾਹਿਬ ਹਲ ਤੱਕ ਇਹ ਕਹਿ ਦਿੱਤਾ ਕਿ ਸੱਚੇ ਪਾਤਸ਼ਾਹ ਤੁਸੀਂ ਵੀ ਸਾਡੇ ਘਰ ਆ ਜਾਓ ਪਹਿਲਾਂ ਤਾਂ ਮੈਨੂੰ ਇਹ ਲੱਗਿਆ ਕਿ ਸਰਾ ਵਾਲੇ ਲੋਕ ਕੀ ਕਹਿਣਗੇ ਕਿਉਂਕਿ ਇਸਲਾਮੀ ਸ਼ਰੀਅਤ ਇਹ ਕਹਿੰਦੀ ਹੈ ਕਿ ਆਪਾਂ ਇਸਲਾਮ ਤੋਂ ਇਲਾਵਾ ਕਿਸੇ ਹੋਰ ਧਰਮ ਨੂੰ ਨਹੀਂ ਮੰਨਣਾ ਇਸਲਾਮ ਧਰਮ ਦੇ ਇਲਾਵਾ ਕਿਸੇ ਹੋਰ ਧਰਮ ਦੇ ਅੱਗੇ ਆਪਾਂ ਸਿਰ ਨਹੀਂ ਝੁਕਾਉਣਾ ਮੈਨੂੰ ਤਾਂ ਮੌਲਵੀਆਂ ਦੇ ਵੱਲੋਂ ਫਤਵਾ ਮਿਲ ਜਾਵੇਗਾ ਪਰ ਬਾਅਦ ਦੇ ਵਿੱਚ ਮੈਂ ਇਹ ਸੋਚਿਆ ਕਿ ਬਾਬੇ ਨਾਨਕ ਨੇ ਤਾਂ ਸਾਰਾ ਇਨਸਾਨੀਅਤ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਸੀ ਬਾਬੇ ਨਾਨਕ ਦੀ ਬਾਣੀ ਵੀ ਤਾਂ ਇਹੀ ਕਹਿੰਦੀ ਹੈ ਕਿ ਸਾਰੇ ਭਾਈ ਰਲ ਮਿਲ ਕੇ ਚੱਲੋ ਤੇ ਗੁਰਬਾਣੀ ਵੀ ਇਹੀ ਕਹਿੰਦੀ ਹੈ ਕਿ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜਿੰਨੇ ਵੀ ਜੀਵ ਨੇ ਸਾਰਿਆਂ ਦਾ ਰੱਬ ਤਾਂ ਇੱਕ ਹੀ ਹੈ ਨਾ ਚਾਹੇ ਕੋਈ Hindu ਹੈ Musalman ਹੈ Sikh ਹੈ Isai ਹੈ Jaini ਹੈ Bodhi ਹੈ ਕਿੰਨੇ ਵੀ ਧਰਮ ਨੇ ਸਾਰੇ ਸਾਥ ਇੱਕੋ ਜਿਹੇ ਲੈਂਦੇ ਨੇ ਖਾਣਾ ਵੀ ਇੱਕੋ ਜਿਹੇ ਖਾਂਦੇ ਨੇ ਤੇ ਇਹਨਾਂ ਵਿੱਚ ਖੂਨ ਵੀ ਇੱਕੋ ਰੰਗ ਦਾ ਹੀ ਹੈ ਤੇ ਇਹਨਾਂ ਅੰਦਰ ਰੱਬ ਵੀ ਇੱਕ ਹੀ ਹੋਏਗਾ ਸਾਰਿਆਂ ਜੀਵਾਂ ਦਾ ਇੱਕ ਹੀ ਦਾਤਾ ਹੈ ਜੋ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਗ੍ਰੰਥੀ ਜਿੰਗ ਨੇ ਆ ਕੇ ਆ ਕੇ ਖਾਨ ਸਾਹਿਬ ਤੁਸੀਂ ਘਬਰਾਓ ਨਾ ਤੁਹਾਡੀ ਬੱਚੀ ਨੇ ਸੱਚੇ ਦਿਲੋਂ ਅਰਦਾਸ ਕੀਤੀ ਹੈ ਤੇ ਪਰਮ ਪਿਤਾ ਪਰਮਾਤਮਾ ਆ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਘਰ ਦੇ ਵਿੱਚ ਜ਼ਰੂਰ ਚੰਨ ਪਉਣਗੇ ਦੇ ਦੋਸੀ ਪੂਰੀ ਮਰਿਆਦਾ ਪਿਆਰ ਅਤੇ ਨਿਮਰਤਾ ਦੇ ਨਾਲ ਸਤਿਕਾਰ ਕਰੋ ਤਾਂ ਗੁਰੂ ਜੀ ਤੁਹਾਡੇ ਘਰ ਪધાર ਸਕਦੇ ਹਨ ਉਸ ਤੋਂ ਬਾਅਦ ਮੁਸਲਮਾਨ ਪਰਿਵਾਰ ਬਹੁਤ ਖੁਸ਼ ਹੋਇਆ ਘਰ ਸਾਫ ਕੀਤਾ ਗਿਆ ਕੱਪੜੇ ਧੋ ਕੇ ਪਹਿਨेंगे ਜਿੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਉਣੇ ਸੀ ਉਹ ਜਗ੍ਹਾ ਸੁੱਚੀ ਪਾਵਨ ਸਥਾਨ ਬਣਾਈ ਗਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਸਜਾਵਟ ਹੋਈ ਸੰਗਤ ਆਈ ਤੇ ਗੁਰਬਾਣੀ ਦੀ ਮਿੱਠੀ ਧੁਨ ਘਰ ਦੇ ਵਿੱਚ ਗੂੰਜਣ ਲੱਗ ਪਈ ਪਾਠ ਸ਼ੁਰੂ ਹੋਇਆ ਹੁਕਮਨਾਮਾ ਆਇਆ ਤਨ ਤਨ RAM DAS GUR ਜਿਨ ਸਿਰ ਆ ਤਿਨੇ ਸਵਾਰਿਆ ਪਾਵ ਤਨ ਹੈ RAM DAS GUR ਜਿਸਨੇ ਰੱਬੀ ਰਾਜ ਬਣਾਇਆ ਅਤੇ ਸਭ ਨੂੰ ਸਵਾਰ ਦਿੱਤਾ ਜਿਵੇਂ ਜਿਵੇਂ ਪਾਠ ਦੀ ਧੁਨ ਚੱਲਦੀ ਘਰ ਦੇ ਮਾਹੌਲ ਦੇ ਵਿੱਚ ਇੱਕ ਅਨੋਖਾ ਆਨੰਦ ਪ੍ਰਗਟ ਹੋਇਆ ਹਰ ਲਫ਼ਜ਼ ਆਬੀਦਾ ਦੇ ਮਨ ਦੀਆਂ ਗਹਿਰਾਈਆਂ ਪੀੜਾਂ ਤੇ ਮਰਹਮ ਬਣ ਕੇ ਲੱਗਦਾ ਰਿਹਾ ਬਾਣੀ ਦੀ ਧੁਨ ਪੂਰੇ ਘਰ ਦੇ ਵਿੱਚ ਅਨਹਦ ਨਾਦ ਤਰ੍ਹਾਂ ਗੂੰਜਣ ਲੱਗ ਪਈ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਇਹ ਬਾਣੀ ਉਚਾਰੀ ਗਈ ਸਾਧ ਸੰਗਤ ਮਿਲੈ ਸੁਖ ਹੋਈ ਦੁੱਖ ਕਟੈ ਮਟੈ ਸਭ ਸੋਈ ਭਾਵ ਜਦੋਂ ਸਾਥ ਸੰਗਤ ਮਿਲਦੀ ਹੈ ਤਾਂ ਸੁੱਖ ਹੋ ਜਾਂਦਾ ਹੈ ਦੁੱਖ ਦੂਰ ਹੋ ਜਾਂਦੇ ਨੇ ਤੇ ਮਨ ਦੀ ਅਗਿਆਤਾ ਮਿਟ ਜਾਂਦੀ ਹੈ ਉਸੇ ਵੇਲੇ ਇੱਕ ਐਸਾ ਚਮਤਕਾਰ ਹੋਇਆ ਉਸ ਵੇਲੇ ਅਬੀਦਾ ਆਪਣੀ ਥਾਂ ਦੇ ਉੱਪਰ ਬੈਠੀ ਬੈਠੀ ਅਚਾਨਕ ਕੰਬਲ ਲੱਗਦੀ ਹੈ ਉਸ ਦੇ ਸਰੀਰ ਵਿੱਚੋਂ ਠੰਡੀ ਹਵਾ ਵਰਗੀ ਲਹਿਰ ਨਿਕਲੀ ਸਾਰੇ ਦਰਦ ਇੱਕ ਇੱਕ ਕਰਕੇ ਖਤਮ ਹੋਣ ਲੱਗੇ ਉਹ ਬਿਨਾ ਸਹਾਰੇ ਦੇ ਹੀ ਖੜੀ ਹੋਵੇ। ਸੰਗਤ ਹੈਰਾਨ, ਮਾਪਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਤੇ ਗ੍ਰੰਥੀ ਸਿੰਘ ਨੇ ਉਸੇ ਵਕਤ ਬੜੇ ਹੀ ਪਿਆਰ ਸਤਕਾਰ ਨਾਲ ਕਿਹਾ ਸਤਿਗੁਰ ਦਾਤਾ ਦਿਲਾਂ ਦਾ ਜਾਨ ਹੈ। ਭਵ ਸੱਚਾ ਗੁਰੂ ਦਿਲਾਂ ਦੀਆਂ ਲੋੜਾਂ ਨੂੰ ਜਾਣਦਾ ਹੈ ਸੱਚਾ ਗੁਰੂ ਜੋ ਕਿ ਸਾਨੂੰ ਹਰ ਇੱਕ ਦੁੱਖ ਦਾਤ ਤੋਂ ਦੂਰ ਕਰ ਦਿੰਦਾ ਹੈ ਪਰ ਉਸ ਦੇ ਲਈ ਜ਼ਰੂਰੀ ਇਹ ਹੈ ਕਿ ਸਾਡੇ ਅਸਪੂਰਣ ਗੁਰੂ ਦੇ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ ਪਾਠ ਸੰਪੂਰਨ ਹੋਇਆ ਸਾਰੇ ਲੋਕ ਹੈਰਾਨ ਸੀ ਕਿ ਅਬੀਦਾ ਦੇ ਨਾਲ ਤਾਂ ਇਹ ਚਮਤਕਾਰ ਹੋਇਆ ਉਸ ਤੋਂ ਬਾਅਦ ਅਬੀਦਾ ਨੂੰ ਡਾਕਟਰਾਂ ਦੇ ਕੋਲ ਲਿਜਾਇਆ ਗਿਆ ਸਾਰੇ ਟੈਸਟ ਨਾਰਮਲ ਕੋਈ ਬਿਮਾਰੀ ਨਹੀਂ ਡਾਕਟਰਾਂ ਨੇ ਵੀ ਕਹਿ ਦਿੱਤਾ ਇਹ ਵੀ ਚਮਤਕਾਰ ਹੀ ਹੈ ਮੁਸਲਮਾਨ ਹੋਣ ਦੇ ਬਾਵਜੂਦ ਪਰਿਵਾਰ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨਵਾਂ ਰਾਹ ਲੱਭ ਲਿਆ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖਿਆ ਦੇ ਉੱਪਰ ਚੱਲਣ ਲੱਗੇ ਪਿਆਰ ਸੇਵਾ ਤੇ ਸਭਨਾਂ ਦੀ ਸੇਵਾ ਉਹਨਾਂ ਦੇ ਘਰ ਦੇ ਵਿੱਚ ਰੋਜ਼ ਜੋ ਕਿ ਬਾਣੀ ਦੀ ਗੂੰਜ ਹੁੰਦੀ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਤੇ ਬਾਣੀ ਦੇ ਵਿੱਚ ਵੀ ਲਿਖਿਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ ਆਪਾਂ ਇੱਕ ਇਨਸਾਨ ਆ ਨਾ ਆਪਾ ਹਿੰਦੂ ਆ ਨਾ ਮੁਸਲਮਾਨ ਆ ਤੇ ਸੱਚ ਦੇ ਰਾਹ ਦੇ ਉੱਪਰ ਚੱਲਣ ਵਾਲਾ ਇਨਸਾਨ ਹੀ ਸੱਚਾ ਇਨਸਾਨ ਹੁੰਦਾ ਹੈ ਤੇ ਇਹ ਗੱਲ ਹੈ ਕਿ ਆਪਾਂ ਨੂੰ ਧਰਮਾਂ ਦੇ ਕਰਕੇ ਵੰਡਿਆ ਗਿਆ ਤੇ ਬਾਬਾ ਨਾਨਕ ਤਾਂ ਹਮੇਸ਼ਾ ਆਪਣ ਸੱਚ ਦੀ ਰਾਹ ਤੇ ਹੀ ਚਲਣਾ ਆਏ ਸੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਗੁਰ ਫਤਿਹ ਪ੍ਰਵਾਨ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ